ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਬਿਆਨ ਦਿੱਤਾ ਜਾਂਦਾ ਹੈ ਕਿ 32 ਬੰਬ ਹਜੇ ਬਾਕੀ ਨੇ, 18 ਫਟ ਚੁੱਕੇ ਨੇ, ਕਿਵੇਂ ਦੇਖਦੇ ਹੋ ਬਿਆਨ?
ਬੜਾ ਖਤਰਨਾਕ ਬਿਆਨ ਹੈ। ਬਾਜਵਾ ਸਾਹਿਬ ਤੋਂ ਬਿਲਕੁਲ ਉਮੀਦ ਨਹੀਂ ਸੀ। ਬਾਜਵਾ ਸਾਹਿਬ, ਮੈਂ ਮੰਨਦਾ ਕਿ ਬਾਜਵਾ ਸਾਹਿਬ ਪੁਰਾਣੇ ਲੀਡਰ ਹੈ, ਲੇਕਿਨ ਬਾਜਵਾ ਸਾਹਿਬ ਨੂੰ ਇਹ ਗੱਲ ਸਮਝਣੀ ਪਏਗੀ ਕਿ ਇੱਕ ਫਾਈਨ ਲਾਈਨ ਹੁੰਦੀ ਹੈ ਕਿ 32 ਗ੍ਰਨੇਡ ਚੱਲਣ ਵਾਲੇ ਨੇ, ਕਿਸੇ ਵੀ ਟਾਈਮ ਚੱਲ ਸਕਦਾ। ਫਿਰ ਤੁਸੀਂ ਕੱਲ ਨੂੰ ਕਹੋਗੇ ਦੋ ਐਲਐਮਜੀਆਂ ਬਿਲਡਿੰਗਾਂ ਤੇ ਤਾਣੀਆਂ ਹੋਈਆਂ, ਕਿਸੇ ਵੀ ਟਾਈਮ ਚੱਲ ਸਕਦੀਆਂ। ਬੱਚਿਆਂ ਦੇ ਮਾਪੇ ਸੋਚਣਗੇ ਕਿ ਇੰਨੇ ਗ੍ਰਨੇਡ, ਇੰਨੀਆਂ ਐਲਐਮਜੀਆਂ, ਇੰਨੀਆਂ ਬੰਦੂਕਾਂ ਬਾਹਰ ਹੈ, ਯਾਰ ਅੱਜ ਛੱਡੋ, ਸਕੂਲ ਕੀ ਜਾਣਾ। Leader of opposition LOP, not father of propaganda FOP. He is not father of propaganda. ਪਹਿਲਾਂ ਵੀ ਇਹਨਾਂ ਨੇ ਪ੍ਰੋਪੇਗੈਂਡਾ ਕੀਤਾ ਸੀਚੇਵਾਲ ਸਾਹਿਬ ਦੇ ਕੇਸ 'ਚ, ਮਟੀਰੀਅਲ ਦੇ ਕੇਸ 'ਚ, ਲੇਕਿਨ ਬਾਜਵਾ ਸਾਹਿਬ 5 ਮਿੰਟਾਂ 'ਚ ਇਹ ਸਾਰੀ ਕੰਟਰੋਵਰਸੀ ਨੂੰ ਖਤਮ ਕਰ ਸਕਦੇ। ਮੈਂ ਪੰਜਾਬ ਸਰਕਾਰ ਵੱਲੋਂ ਯਕੀਨ ਦਿਵਾਉਣਾ ਹੈ ਵੀ ਇਹ ਪਰਚਾ ਵੀ ਕੈਂਸਲ ਹੋ ਜਾਊਗਾ, ਕਾਰਵਾਈ ਵੀ ਠੱਪ ਕਰ ਦਾਂਗੇ। ਇੰਨੀ ਗੱਲ ਸੱਚ ਕਹਿ ਦੇਣ ਵੀ ਮੈਂ ਸ਼ੁਰਲੀ ਛੱਡੀ ਸੀ।
ਮੋਹਾਲੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਕਾਂਗਰਸ ਦੇ ਵਿਰੋਧ ਦੇ ਵਿੱਚ ਜਿਹੜੀ ਹੈ ਅੱਜ ਪ੍ਰਦਰਸ਼ਨ ਤੇ ਬੈਠੀ ਹੈ। ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਬੁਲਾਈ ਗਈ ਹੈ। ਪ੍ਰਧਾਨ ਅਮਨ ਅਰੋੜਾ ਨੇ ਜਿਹੜੇ ਉਹ ਵੀ ਕੁਝ ਸਮੇਂ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਸੀਨੀਅਰ ਆਗੂ ਬੱਬੀ ਬਾਦਲ ਜੀ ਮੌਜੂਦ ਨੇ। ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਬਿਆਨ ਦਿੱਤਾ ਜਾਂਦਾ ਹੈ ਕਿ 32 ਬੰਬ ਹਜੇ ਬਾਕੀ ਨੇ, 18 ਫਟ ਚੁੱਕੇ ਨੇ, ਕਿਵੇਂ ਦੇਖਦੇ ਹੋ ਬਿਆਨ?
ਬੜਾ ਖਤਰਨਾਕ ਬਿਆਨ ਹੈ। ਬਾਜਵਾ ਸਾਹਿਬ ਤੋਂ ਬਿਲਕੁਲ ਉਮੀਦ ਨਹੀਂ ਸੀ। ਜਿੱਥੋਂ ਤੱਕ ਇਹ ਉਹਨਾਂ ਦਾ ਸਟੈਂਡ ਹੈ ਕਿ ਮੈਂ ਤਾਂ ਲਾਅ ਐਂਡ ਆਰਡਰ ਤੇ ਚੇਤਾਵਨੀ ਦੇ ਰਿਹਾ ਸੀ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਬਾਜਵਾ ਸਾਹਿਬ ਦੇ ਬਿਆਨ ਦਾ ਅਸਲੀ ਮਕਸਦ, ਮੰਤਵ ਕੀ ਹੈ? ਪੰਜਾਬ ਦੀ ਅਮਨ ਸ਼ਾਂਤੀ ਨੂੰ ਢਾਹ ਲਾਉਣਾ, ਪੰਜਾਬ ਦੇ ਵਿੱਚ ਇੱਕ ਜਿਹੜਾ ਐਟਮੋਸਫੀਅਰ ਬਣਿਆ ਹੋਇਆ ਹੈ, ਪੋਜ਼ਿਟਿਵ ਐਟਮੋਸਫੀਅਰ, ਉਹਦੇ ਵਿੱਚ ਡਰ ਪੈਦਾ ਕਰਨਾ। ਇਹੀ ਮਕਸਦ ਤਾਂ ਪੰਜਾਬ ਬੈਠੇ ਆਈਐਸਆਈ ਤੇ ਉਹਨਾਂ ਏਜੰਸੀਆਂ ਦਾ ਜਿਹੜੀਆਂ ਪੰਜਾਬ ਔਰ ਦੇਸ਼ ਦੇ ਵਿਰੁੱਧ ਖੜੀਆਂ, ਇਹ ਹੀ ਕੰਮ ਉਹ ਕਰਨਾ ਚਾਹੁੰਦੀਆਂ। ਬਾਜਵਾ ਸਾਹਿਬ, ਮੈਂ ਮੰਨਦਾ ਕਿ ਬਾਜਵਾ ਸਾਹਿਬ ਪੁਰਾਣੇ ਲੀਡਰ ਹੈ, ਲੇਕਿਨ ਬਾਜਵਾ ਸਾਹਿਬ ਨੂੰ ਇਹ ਗੱਲ ਸਮਝਣੀ ਪਏਗੀ ਕਿ ਇੱਕ ਫਾਈਨ ਲਾਈਨ ਹੁੰਦੀ ਹੈ। ਤੁਸੀਂ ਇਹ ਗੱਲ ਕਹੋ ਕਿ 32 ਗ੍ਰਨੇਡ ਚੱਲਣ ਵਾਲੇ ਨੇ, ਕਿਸੇ ਵੀ ਟਾਈਮ ਚੱਲ ਸਕਦਾ। ਫਿਰ ਤੁਸੀਂ ਕੱਲ ਨੂੰ ਕਹੋਗੇ ਦੋ ਐਲਐਮਜੀਆਂ ਬਿਲਡਿੰਗਾਂ ਤੇ ਤਾਣੀਆਂ ਹੋਈਆਂ, ਕਿਸੇ ਵੀ ਟਾਈਮ ਚੱਲ ਸਕਦੀਆਂ। ਬੱਚਿਆਂ ਦੇ ਮਾਪੇ ਸੋਚਣਗੇ ਕਿ ਇੰਨੇ ਗ੍ਰਨੇਡ, ਇੰਨੀਆਂ ਐਲਐਮਜੀਆਂ, ਇੰਨੀਆਂ ਬੰਦੂਕਾਂ ਬਾਹਰ ਹੈ, ਯਾਰ ਅੱਜ ਛੱਡੋ, ਸਕੂਲ ਕੀ ਜਾਣਾ, ਆਪਾਂ 2 ਦਿਨ ਘਰੇ ਰਹਿ ਕੇ ਕੱਟ ਲੈਨੇ। ਨਿਵੇਸ਼ਕ ਸੋਚਣਗੇ ਪੰਜਾਬ 'ਚ ਜਿਹੜੇ ਨਿਵੇਸ਼ ਕਰਨ ਆਏ ਹੈ ਕਿ ਯਾਰ ਇਹ ਕਿਹੋ ਜਿਹੀ ਸਟੇਟ ਹੈ ਜਿੱਥੇ ਲੀਡਰ ਆਫ ਆਪੋਜੀਸ਼ਨ ਇਹ ਕਹਿ ਰਿਹਾ ਹੈ। Leader of opposition LOP, not father of propaganda FOP. He is not father of propaganda. ਪਹਿਲਾਂ ਵੀ ਇਹਨਾਂ ਨੇ ਪ੍ਰੋਪੇਗੈਂਡਾ ਕੀਤਾ ਸੀਚੇਵਾਲ ਸਾਹਿਬ ਦੇ ਕੇਸ 'ਚ, ਮਟੀਰੀਅਲ ਦੇ ਕੇਸ 'ਚ, ਲੇਕਿਨ ਬਾਜਵਾ ਸਾਹਿਬ 5 ਮਿੰਟਾਂ 'ਚ ਇਹ ਸਾਰੀ ਕੰਟਰੋਵਰਸੀ ਨੂੰ ਖਤਮ ਕਰ ਸਕਦੇ। ਮੈਂ ਪੰਜਾਬ ਸਰਕਾਰ ਵੱਲੋਂ ਯਕੀਨ ਦਿਵਾਉਣਾ ਹੈ ਵੀ ਇਹ ਪਰਚਾ ਵੀ ਕੈਂਸਲ ਹੋ ਜਾਊਗਾ, ਕਾਰਵਾਈ ਵੀ ਠੱਪ ਕਰ ਦਾਂਗੇ। ਇੰਨੀ ਗੱਲ ਸੱਚ ਕਹਿ ਦੇਣ ਵੀ ਮੈਂ ਛੁਰਲੀ ਛੱਡੀ ਸੀ। ਬਾਜਵਾ ਸਾਹਿਬ ਇਹ ਗੱਲ ਕਹਿ ਦੇਣ ਵੀ ਮੈਨੂੰ ਆਈਬੀ ਜਾਂ ਰਾਅ ਤੋਂ ਪਤਾ ਨਹੀਂ ਲੱਗਿਆ ਕਿ 32 ਗ੍ਰਨੇਡ ਹੈ, ਮੈਨੂੰ ਕਿਸੇ ਅਫਸਰ ਤੋਂ ਪਤਾ ਨਹੀਂ ਲੱਗਿਆ, ਮੈਂ ਤਾਂ ਭਰਾਵਾ ਅਖਬਾਰ ਪੜ੍ਹ ਕੇ ਛੁਰਲੀ ਛੱਡੀ ਸੀ, ਤੇ ਮੈਨੂੰ ਗੱਲ ਖਤਮ ਕਰੋ ਤੇ ਮੈਂ ਗਰੰਟੀ ਦਿੰਦਾ।
ਬਾਦਲ ਸਾਹਿਬ, ਤੁਹਾਡੇ ਪੁਰਾਣੇ ਸਾਥੀ ਬਿਕਰਮ ਮਜੀਠੀਆ ਨੇ ਜਿਹੜੇ, ਉਹ ਵੀ ਉਹਨਾਂ ਦੇ ਹੱਕ 'ਚ ਉਤਰੇ ਨੇ। ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਆ। ਉਹ ਕਹਿੰਦੇ ਕਿ ਮਾਨ ਸਾਹਿਬ, ਉਹਨਾਂ ਨੇ ਸਿੱਧਾ ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਕਹਿੰਦੇ ਮਾਨ ਸਾਹਿਬ ਹੁਣ ਇਹ ਕਹਿ ਕੇ ਨਹੀਂ ਸਰਨਾ ਕਿ ਟਾਇਰ ਫਟ ਗਿਆ ਜਾਂ ਸਿਲੰਡਰ ਫਟ ਗਿਆ, ਕਹਿੰਦੇ ਹੁਣ ਦੱਸਣਾ ਪਊਗਾ, ਕਿਉਂਕਿ ਪਿਛਲੇ ਦਿਨੀ ਜਿਹੜੀ ਆ ਉਹ ਕਾਲੀਆ ਸਾਹਿਬ ਦੇ ਘਰ ਤੇ ਹਮਲਾ ਹੋਇਆ, ਹੋਰ ਜਿਹੜੇ ਥਾਣਿਆਂ ਦੇ ਨਜ਼ਦੀਕੀ ਹਮਲੇ ਹੋਏ ਨੇ, ਕਹਿੰਦੇ ਹੁਣ ਦੱਸਣਾ ਪਊਗਾ ਕਿ 32 ਬੰਬ ਹੈ ਕਿਤੇ ਨੇ ਜਿਹੜੇ ਪਹਿਲਾਂ 18 ਫਟ ਚੁੱਕੇ ਨੇ।
ਭੈੜੇ ਭੈੜੇ ਯਾਰ ਮੇਰੀ ਫੱਤੋ ਦੇ। ਮਜੀਠੀਆ ਸਾਹਿਬ ਤਾਂ ਜਦੋਂ ਦੀ ਉਹਨਾਂ ਦੀ Z+ security ਵਾਪਸ ਹੋਈ ਹੈ ਨਾ, ਉਹਨਾਂ ਦਾ ਤਾਂ ਜ਼ੋਰ ਇਹੀ ਲੱਗਿਆ ਪਿਆ ਵੀ ਅਰਾਜਕਤਾ ਫੈਲ ਗਈ, ਹਨੇਰਾ ਹੋ ਗਿਆ, ਪੰਜਾਬ ਵਿੱਚ ਗੈਂਗਲੈਂਡ ਬਣ ਗਿਆ, ਗੈਂਗ ਵਾਰਾਂ ਹੋਈ ਜਾਂਦੀ ਹੈ। ਮਜੀਠੀਆ ਸਾਹਿਬ, ਜੇ ਤੁਹਾਡੇ ਆਲੇ ਦੁਆਲੇ 100 ਗਨਮੈਨਾਂ ਦੀ ਥਾਂ ਜੇ ਅੱਜ 20 ਰਹਿ ਗਏ ਤਾਂ ਕਿਰਪਾ ਕਰਕੇ ਆਮ ਲੋਕਾਂ ਦੀ ਲਾਈਫ ਤੁਸੀਂ ਉਲਟਾ ਪੁਲਟਾ ਨਾ ਕਰੋ। ਬਾਜਵਾ ਸਾਹਿਬ ਨਾਲ ਉਹ ਕਹਿੰਦੇ ਨਾ, ਕੋਹੜੀ ਨੂੰ ਕਲੰਕੀ 100 ਕੋਹ ਤੇ ਟੱਕਰਦਾ, ਕੋਹੜੀ ਨੂੰ ਕਲੰਕੀ। ਸੋ ਮਜੀਠੀਆ ਸਾਹਿਬ ਤੇ ਬਾਜਵਾ ਸਾਹਿਬ ਦੀ ਤਾਂ ਨੈਚੁਰਲ ਇੱਕ ਟੀਮ ਹੈ। ਲੇਕਿਨ ਉਹਨਾਂ ਨੇ ਕੀ ਕਿਹਾ ਬੀਜੇਪੀ ਦੇ ਪ੍ਰਧਾਨ ਨੇ ਵੀ Bajwa has crossed the line. ਉਹਨਾਂ ਨੇ ਮੰਨਿਆ ਭਾਜਪਾ ਦੇ ਪ੍ਰਧਾਨ ਨੇ ਵੀ ਇੱਕ ਲਾਈਨ ਹੁੰਦੀ ਹੈ, ਬਾਜਵਾ ਸਾਹਿਬ ਲਾਈਨ ਪਾਰ ਕਰ ਗਏ। ਔਰ ਮੈਂ ਸਮਝਦਾ ਬਾਜਵਾ ਸਾਹਿਬ ਜੇ ਸਿਆਣੇ ਹੋਣ ਤਾਂ ਉਹਨਾਂ ਨੂੰ ਇਹ ਗੱਲ ਮੰਨਣੀ ਚਾਹੀਦੀ ਹੈ ਔਰ ਇਹ ਗਲਤ ਸਟੈਂਡ ਹੈ। ਮੈਂ ਤਾਂ ਕਾਂਗਰਸ ਤੇ ਹੈਰਾਨ ਹੈ, ਕਾਂਗਰਸ ਨੂੰ ਵਰਜਣਾ ਚਾਹੀਦਾ ਸੀ ਬਾਜਵਾ ਸਾਹਿਬ ਨੂੰ। ਆ ਤਖਤੀ ਤਾਂ ਹੀ ਹੈ ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ।
ਕਾਰਨ ਕੀ ਹੈ? ਕਾਂਗਰਸ ਨੂੰ ਸਮਝਾਉਣਾ ਚਾਹੀਦਾ ਸੀ ਬਾਜਵਾ ਜੀ ਨੂੰ, ਲੇਕਿਨ ਮੈਂ ਕਾਂਗਰਸ ਤੇ ਹੈਰਾਨ ਹੈ। ਕਾਂਗਰਸ ਇਹਦਾ ਮਤਲਬ ਪੰਜਾਬ ਵਿਰੋਧੀ ਸੋਚ ਪਿਛਲੇ 50 ਸਾਲਾਂ ਤੋਂ ਜਿਹੜੀ ਉਹਨਾਂ ਦੀ ਸੀ, ਅੱਜ ਵੀ ਉਸੇ ਤੇ ਕਾਇਮ ਹੈ। ਉਹ ਚਾਹੁੰਦੀ ਨਹੀਂ ਪੰਜਾਬ ਤਰੱਕੀ ਕਰੇ, ਉਹ ਚਾਹੁੰਦੀ ਨਹੀਂ ਪੰਜਾਬ ਕਾਮਯਾਬ ਹੋਵੇ। ਕਾਂਗਰਸ ਨੇ ਬਾਜਵਾ ਸਾਹਿਬ ਨੂੰ ਨੱਥ ਪਾਉਣ ਦੀ ਬਜਾਏ ਉਹਨੂੰ ਪਿੱਠ ਤੇ ਸ਼ਾਬਾਸ਼ੀ ਦੇਤੀ, ਕਹਿੰਦੇ ਚੱਕੋ ਚੱਕੋ, ਖਿੱਚੋ ਕੰਮ, ਖਿੱਚੋ ਕੰਮ। ਸੋ ਕਹਿਣ ਦਾ ਮਤਲਬ ਹੈ ਨੁਕਸਾਨ ਤਾਂ ਪੰਜਾਬ ਦਾ ਹੈ, ਪੰਜਾਬੀਆਂ ਦਾ ਹੈ। ਸੋ ਇਸ ਕਰਕੇ ਦੁੱਖ ਦੀ ਗੱਲ ਹੈ, ਬਿਆਨ ਵਾਪਸ ਲੈਣਾ ਚਾਹੀਦਾ ਹੈ, ਆਹ ਤਮਾਸ਼ਾ ਨਹੀਂ ਕਰਨਾ ਚਾਹੀਦਾ।
ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਲਗਾਤਾਰ ਵਿਰੋਧੀ ਜਿਹੜੇ ਨੇ ਉਹ ਪੰਜਾਬ ਸਰਕਾਰ ਨੂੰ ਕਾਨੂੰਨ ਦੀ ਸਥਿਤੀ ਤੇ ਆ ਕੇ ਘੇਰਦੇ ਨੇ? ਕਹਿੰਦੇ ਹੁਣ ਜਿਹੜੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ, ਕਹਿੰਦੇ ਉਹ ਵੀ ਰਾਤ ਨੂੰ ਸੜਕਾਂ ਤੇ ਫਿਰਨ ਲੱਗ ਗਏ, ਕਿਉਂਕਿ ਪੰਜਾਬ ਦੇ ਕਾਨੂੰਨ ਦੀ ਸਥਿਤੀ ਬਿਲਕੁਲ ਡਿੱਗ ਚੁੱਕੀ ਹੈ।
ਗੌਰਵ ਯਾਦਵ ਨੂੰ ਮੁੱਖ ਮੰਤਰੀ ਜੀ ਫੇਰਦੇ ਨੇ, ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਫੀਲਡ 'ਚ ਉਤਰੋ। ਇਹ ਪੁਰਾਣੀਆਂ ਸਰਕਾਰਾਂ ਕੀ ਕਹਿੰਦੀਆਂ ਹੁੰਦੀਆਂ ਸੀ ਆਪਦੇ ਡੀਜੀਪੀ ਨੂੰ ਵੀ 2 ਕਰੋੜ ਰੋਜ਼ ਦਾ ਤੁਸੀਂ ਕਮਾਓ, 10 ਕਰੋੜ ਸਾਨੂੰ ਲਿਆ ਕੇ ਦਿਓ। ਅਸੀਂ ਆਪਦੇ ਡੀਜੀਪੀ ਨੂੰ ਕਹਿੰਦੇ ਆ ਵੀ ਸੜਕਾਂ ਤੇ ਉਤਰੋ, ਗੋ ਔਨ the ground. ਇਹ ਆਦੇਸ਼ ਹੈ ਮੁੱਖ ਮੰਤਰੀ ਜੀ ਦੇ। ਸੋ ਇਸ ਕਰਕੇ ਇਹ ਤਾਂ ਡਰਾਮਾ ਕਰਦੇ ਆ। ਪੰਜਾਬ ਨੂੰ ਲੁੱਟਿਆ ਕੁੱਟਿਆ, ਦੁਬਾਰਾ ਲੁੱਟਣ ਦੀ ਤਿਆਰੀ 'ਚ ਹੈ। ਦੁਬਾਰਾ ਐਂ ਬੈਠੇ ਆ ਜਿਵੇਂ ਬਿੱਲੀ ਦੁੱਧ ਦੇ ਭਾਂਡੇ ਨੂੰ ਵੇਖੀ ਜਾਂਦੀ ਹੁੰਦੀ ਹੈ, ਐਂ ਬਾਜਵਾ ਸਾਹਿਬ ਔਰ ਉਹਨਾਂ ਦੀ ਟੀਮ ਪੰਜਾਬੀਆਂ ਨੂੰ ਦੇਖੀ ਜਾਂਦੀ ਹੈ। ਲੇਕਿਨ ਆਮ ਆਦਮੀ ਇਹ ਸੁਪਨਾ ਸੱਚ ਨਹੀਂ ਹੋਣ ਦਿਊ।
ਸੋ ਹੁਣ ਲਗਾਤਾਰ ਜਿਹੜੀ ਉਹਨਾਂ ਬਾਜਵਾ ਸਾਹਿਬ ਦੇ ਬਿਆਨ ਤੇ ਜਿਹੜੀ ਲਗਾਤਾਰ ਸਿਆਸਤ ਉਹ ਭਖਦੀ ਹੋਈ ਨਜ਼ਰ ਆ ਰਹੀ ਆ, ਤਾਂ ਇੱਕ ਪਾਸੇ ਇਹ ਕਾਂਗਰਸੀਆਂ ਦਾ ਇਕੱਠ ਕੀਤਾ ਗਿਆ, ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਸੱਤਾਧਰ ਪਾਰਟੀ ਆ ਪੰਜਾਬ ਦੀ, ਪੰਜਾਬ ਦੇ ਵਿੱਚ ਕਾਬਜ ਆ, ਉਹਨਾਂ ਦੇ ਵੱਲੋਂ ਇੱਕ ਪਾਸੇ ਜਿਹੜਾ ਇਕੱਠ ਹੈ ਉਹ ਕੀਤਾ ਜਾ ਰਿਹਾ ਹੈ।